ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੋ ਕਰਕੇ ਇਸ ਪਾਵਨ ਸ਼ਬਦ ਦਾ ਜਾਪ ਤੁਸੀਂ ਹਰ ਵੇਲੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਜਦੋਂ ਇਹ ਤੁਸੀਂ ਜਾਪ ਕਰੋਗੇ ਗੁਰੂ ਕੇ ਪਿਆਰਿਓ, ਬਹੁਤ ਖੁਸ਼ੀਆਂ ਮਿਲਣੀਆਂ, ਕਿਉਂਕਿ ਸਾਢੇ ਤਿੰਨ ਸੌ ਸਾਲਾ ਪੰਜਾਹ ਸਾਲ ਬਾਅਦ ਆਉਂਦਾ ਏ। ਚਾਰ ਸੌ ਸਾਲਾ ਜਦੋਂ ਆਉਣਾ ਏ, ਉਦੋਂ ਪਤਾ ਨਹੀਂ ਆਪਾਂ ਸੰਸਾਰ ਤੇ ਹੋਣਾ ਕਿ ਨਹੀਂ। ਸਮਾਂ ਮਿਲਿਆ ਏ ਭਾਗਾਂ ਦੇ ਨਾਲ ਜਾਪ ਕਰ ਲਓ। ਔਰ ਇੱਕ ਹੋਰ ਬੇਨਤੀ, ਨੌਵੇਂ ਪਾਤਸ਼ਾਹ ਦੇ ਜਿਹੜੇ ਭੋਗ ਦੇ ਸ਼ਲੋਕ ਨੇ, ਸ਼ਲੋਕ ਮਹੱਲਾ ਨਾਵਾਂ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਇਹ ਵਾਲੇ ਸਾਰੇ ਸ਼ਲੋਕ ਜਿਹੜੇ ਨੇ ਇਹਨਾਂ ਦਾ ਇੱਕ ਵਾਰੀ ਜ਼ਰੂਰ ਜਾਪ ਕਰਿਓ ਔਰ ਇਹਨਾਂ ਦੇ ਅਰਥ ਪੜ੍ਹਿਓ। ਬੜਾ ਕੁਝ ਤੁਹਾਨੂੰ ਅਰਥਾਂ ਦੇ ਵਿੱਚੋਂ ਸਿੱਖਣ ਨੂੰ ਮਿਲਣਾ ਹੈ ਤੇ ਗੁਰੂ ਕੇ ਪਿਆਰਿਓ, ਤੁਹਾਡਾ ਜੀਵਨ ਸਫਲ ਹੋਵੇਗਾ। ਵੀਡੀਓ ਨੂੰ ਆਪ ਵੀ ਸੁਣੋ, ਦੂਜਿਆਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਇਸ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੋ ਕਰਕੇ ਲੋਕ ਨਾਮ ਜਪ ਕਰਕੇ, ਗੁਰਬਾਣੀ ਪੜ੍ਹ ਕੇ ਲਾਹੇ ਲੈਣ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਲੈਣ, ਤਾਂ ਜੋ ਉਹਨਾਂ ਦੇ ਘਰੇ ਵੀ ਘਰ ਨੌ ਨਿਧਿ ਆਵੇ ਧਾਏ, ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹਨਾਂ ਦੇ ਘਰੇ ਧੱਕੇ ਨਾਲ ਆ ਜਾਣਗੀਆਂ ਜਿਹੜੇ ਨੌਵੇਂ ਪਾਤਸ਼ਾਹ ਦੇ ਨਾਮ ਨੂੰ ਧਿਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।